ਕਈ ਥਾਵਾਂ ਤੇ ਤਾਂ ਦੇਖੋ ਕੁਦਰਤ ਦੀ ਜਿਹੜੀ ਮਾਰ ਪਈ ਹੈ ਗੜਿਆਂ ਦੀ, ਕਣਕਾਂ ਖਨੌਰੀ ਵਾਲੀ ਸਾਈਡ ਜਿਹੜੀਆਂ ਜਮਾਂ ਹੀ ਵਿਛਾਤੀਆਂ, ਜਿਹੜੀਆਂ ਗੇਤੀਆਂ ਕਣਕਾਂ ਬੀਜੀਆਂ ਹੋਈਆਂ। ਪਰ ਸਾਡੇ ਕਿਸਾਨ ਭਰਾ ਗੁਰਪ੍ਰੀਤ ਸਿੰਘ ਪਿੰਡ ਲਹਿਰਾ ਸੌਂਧਾ ਜ਼ਿਲ੍ਹਾ ਬਠਿੰਡਾ ਨੇ ਆਪਣੀ ਜਿਹੜੀ ਕਣਕ ਹੈ, ਕਣਕ ਨੇ ਜਦੋਂ ਗਰੋਥ ਨਹੀਂ ਕੀਤੀ, ਠੀਕ ਹੈ, ਘੱਟੋ ਘੱਟ 2.5-3 ਕਿੱਲੇ ਕਣਕ ਤੇ 3-4 ਮਹੀਨੇ ਮੱਥਾ ਮਾਰ ਕੇ ਰੇਹਾਂ ਸਪਰੇਹਾਂ ਖਰਚਾ ਇੰਨਾ ਕਰਕੇ ਠੇਕੇ ਠੱਲੇ ਵਾਲਾ ਵਾਹਣ ਹੈ। ਤੇ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆ ਵੀ ਹੁਣ 1.5 ਕਿੱਲਾ ਵਾਹੁਣਾ ਹੈ, ਇਹ ਵੀ ਕੋਈ ਐਡੀ ਗੱਲਬਾਤ ਨਹੀਂ, ਇਹਨੇ ਵੀ ਗਰੋਥ ਨਹੀਂ ਕੀਤੀ। ਜਿਵੇਂ ਹੁਣ ਕੀ ਕਹਿ ਸਕਦੇ ਇਹ 'ਚ ਦਵਾਈਆਂ ਦਾ ਕਸੂਰ ਹੈ ਕਿ ਵਾਹਣ ਦਾ ਕਸੂਰ ਹੈ ਕਿ ਕੀ ਗੱਲਬਾਤ ਹੈ, ਸਮਝੋਂ ਬਾਹਰ ਹੈ ਜਿਹੜਾ ਇਹ ਕੰਮ ਹੋਇਆ ਪਿਆ। ਤੇ ਆਹ ਵੇਖੋ ਸਮਾਰ ਕੇ ਜਿਹੜੀ ਨਿਗਾਹ ਤੁਸੀਂ ਮਾਰ ਸਕਦੇ ਹੋ, 1.5 ਕਿੱਲਾ ਇਹ ਹੈ ਤੇ 1.5 ਕਿੱਲੇ ਦੇ ਵਿੱਚ ਸਵਰਾਜ ਟਰੈਕਟਰ ਤੁਸੀਂ ਚੱਲਦਾ ਦੇਖ ਸਕਦੇ ਹੋ, ਸੁਹਾਗਾ ਮਾਰੀ ਜਾਂਦਾ। ਪਹਿਲਾਂ ਤਵੀਆਂ ਨਾਲ ਵਾਹਿਆ ਵਾਹਣ। ਤੇ ਹੁਣ ਦੱਸੋ ਮੈਨੂੰ ਆਪਾਂ ਜਿਹੜਾ ਇਹ ਕਿਸਾਨ ਭਰਾ ਜਿਹੜਾ ਇਹ ਕਿੱਥੋਂ ਐਡੇ ਐਡੇ ਘਾਟੇ ਪੂਰੇ ਕਰੂਗਾ? ਠੇਕੇ ਤੇ ਵਾਹਣ ਹੈ, 60-70 ਹਜ਼ਾਰ ਰੁਪਈਆ ਪਹਿਲਾਂ ਭਰਿਆ ਪਿਆ। ਹੁਣ ਇੱਥੇ ਵਿਦਵਾਨ ਇਹ ਵੀ ਕਹਿਣਗੇ ਵੀ ਯਾਰ ਨਾ ਲੈਂਦਾ ਹਨਾ ਠੇਕੇ ਤੇ, ਪਰ ਗੱਲ ਭਰਾਵੋ ਇਹ ਨਹੀਂ ਹੈਗੀ। ਗੱਲ ਇਹ ਹੈ ਵੀ ਕਿਸਾਨਾਂ ਦੀ ਨਹੀਂ ਕਿਤੇ ਵੀ ਸੁਣਵਾਈ ਹਨਾ। ਹਰ ਇੱਕ ਬੰਦੇ ਦਾ ਰੇਟ ਹੈ, ਹਰ ਇੱਕ ਦੁਕਾਨਦਾਰ ਦਾ ਅੱਡੋ ਅੱਡੀ ਰੇਟ ਹੈ, ਕੋਈ ਆਪਦੀ ਚੀਜ਼ ਹਰ ਇੱਕ ਰੇਟ ਦੇ ਹਿਸਾਬ ਨਾਲ ਵੇਚਦੇ। ਇੱਕ ਕਿਸਾਨ ਹੈ ਜਿਹੜਾ ਇਹਨਾਂ ਦਾ ਕੋਈ ਰੇਟ ਨਹੀਂ ਹੈਗਾ। ਜਿਹੜਾ ਤੁਹਾਨੂੰ ਪਤਾ ਜਿਹੜਾ ਰੌਲਾ MSP ਨੂੰ ਲੈ ਕੇ ਚੱਲ ਰਿਹਾ ਪਿਛਲੇ ਕਈ ਦਹਾਕਿਆਂ ਤੋਂ, ਤਕਰੀਬਨ 1 ਸਾਲ ਤੋਂ ਉੱਤੇ ਜਿਹੜਾ ਰੌਲਾ ਜਿਹੜਾ ਖਨੌਰੀ ਬਾਰਡਰ ਤੋਂ ਲਾ ਲਓ, ਸ਼ੰਭੂ ਤੋਂ, ਰਤਨਪੁਰੇ ਹਨਾ, ਡੱਲੇਵਾਲ ਦੀ ਜਿਹੜੀ ਅਗਵਾਈ ਹੈ ਆਪਾਂ ਕਰ ਰਹੇ ਹਾਂ ਪਿਛਲੇ 1-1.5 ਸਾਲ ਤੋਂ। ਤੇ ਸਰਕਾਰ ਦੇ ਜਿਹੜਾ ਕਹਿਣ ਦਾ ਮਤਲਬ ਹੈ ਵੀ ਕੋਈ ਜੂੰ ਨਹੀਂ ਸਰਕੀ ਹਜੇ ਤੱਕ। ਪੰਜਾਬ ਸਰਕਾਰ ਨੇ ਕੋਈ ਵੀ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ ਇਸ ਬਾਰੇ। ਭਗਵੰਤ ਮਾਨ ਹੈ, ਹੈਲੀਕਾਪਟਰਾਂ 'ਤੇ ਚੜ੍ਹ ਕੇ ਉੱਧਰ ਲੰਘ ਗਿਆ, ਗੱਡੀਆਂ ਲੈ ਕੇ ਇੱਧਰ ਲੰਘ ਗਿਆ, ਐਡੇ ਐਡੇ ਕਾਫਲੇ ਜਾਂਦੇ ਆ ਹਨਾ। ਇਹ ਖਰਚਾ ਤਾਂ ਹੁਣ ਪੰਜਾਬ ਨੂੰ ਪੈਣਾ, ਪੰਜਾਬ ਦੇ ਲੋਕਾਂ ਨੂੰ ਪੈਣਾ ਇਹ ਖਰਚਾ ਕੁੱਲ ਮਿਲਾ ਕੇ। ਤੇ ਕੋਈ ਸੁਣਵਾਈ ਨਹੀਂ ਭਰਾਵੋ, ਆਹ ਦੇਖ ਲਓ ਵਾਹੀ ਜਾਂਦਾ, ਇੰਨਾ ਤੇਲ ਹੁਣ ਫੂਕੂਗਾ, ਇੰਨਾ ਪਹਿਲਾਂ ਬੀਜ ਬਿਜਾਈ ਤੇ ਹੋਰ ਰੇਹਾਂ ਸਪਰੇਹਾਂ ਤੇ ਅਗਰੀ ਦੇ ਖਰਚੇ ਕਰੇ। ਹੁਣ ਕਿਹੜੇ ਖਾਤੇ ਪਾਵੇ ਇਹ ਦੱਸੋ ਮੈਨੂੰ, ਕਿਹੜੇ ਖੂਹ 'ਚ ਡਿੱਗੇ ਕਿਸਾਨ? ਫਿਰ ਕਹਿੰਦੇ ਯਾਰ ਕਿਸਾਨ ਫਾਹੇ ਲੈਂਦੇ ਆ, ਕਿਸਾਨ ਸਲਫਾਸ ਖਾਂਦੇ ਆ। ਹੋਰ ਯਾਰ ਕੀ ਕਰਨ ਜਦੋਂ ਇਹਨਾਂ ਦੀ ਕੋਈ ਸੁਣਵਾਈ ਨਹੀਂ, ਇਹਨਾਂ ਦਾ ਕੋਈ ਰੇਟ ਨਹੀਂ ਇਹਨਾਂ ਦਾ ਫਸਲਾਂ ਦਾ, ਤੇ ਫਿਰ ਯਾਰ ਕਰਨ ਤੇ ਕਰਨ ਕੀ ਹਨਾ।
ਇਹਨਾਂ ਦਾ ਰੱਬ ਵੀ ਸਾਥ ਨਹੀਂ ਦਿੰਦਾ, ਰੱਬ ਵੀ ਅੱਜ ਕੱਲ੍ਹ ਲੁੱਚੇ ਲੰਡਿਆਂ ਦਾ। ਭਗਵੰਤ ਮਾਨ ਕੀ ਗੱਲਾਂ ਕਰਦਾ ਹੁੰਦਾ ਸੀ ਦੇਖੋ ਯਾਰ ਵੋਟਾਂ ਤੋਂ ਪਹਿਲਾਂ, ਹੈਂ, ਤੇ ਅੱਜ ਹੁਣ ਕੀ ਹੈ। ਸੋ ਇਹੀ ਹੈ ਭਰਾਵੋ, ਜਿਹੜਾ ਰੱਬ ਅੱਜ ਕੱਲ੍ਹ ਲੁੱਚੇ ਲੰਡਿਆਂ ਦਾ। ਤੁਸੀਂ ਯਾਰ ਕਿਸਾਨਾਂ ਦਾ ਸਾਥ, ਜਿੰਨੇ ਲੋਕ ਹੈ ਹੋਰ ਹੈ, ਖਾਂਦੇ ਤਾਂ ਅਸਲ ਦੇ ਵਿੱਚ ਆਪਾਂ ਅਨਾਜ ਹੀ ਹੈ, ਸਾਥ ਦਿਆ ਕਰੋ। ਜਿਵੇਂ ਹੁਣ ਬਾਰਡਰਾਂ 'ਤੇ ਜਿਹੜਾ ਇੰਨੇ ਇੰਨੇ ਅਸੀਂ ਇਕੱਠ ਕਰੀ ਬੈਠੇ ਹਾਂ, ਉੱਥੇ ਕਿਸੇ ਗੱਲ ਨੂੰ ਬੈਠੇ ਹਾਂ, ਅਤੇ ਇਸ ਕਰਕੇ ਭਰਾਵੋ ਕਿਸਾਨ ਭਰਾਵਾਂ ਦਾ ਵੱਡੀ ਗਿਣਤੀ ਦੇ ਵਿੱਚ ਸਾਥ ਦਿਆ ਕਰੋ, ਫੇਰ ਮਸਲਿਆਂ ਦਾ ਜਿਹੜਾ ਹੱਲ ਹੈ ਆਪਣਾ ਹੋਊਗਾ MSP ਵਾਲਾ। ਅਤੇ ਦੂਜੀ ਗੱਲ, ਜਿਵੇਂ ਤੁਸੀਂ ਦੇਖਿਆ ਵੀ ਹੁਣ ਜਿਹੜਾ ਕਿਸਾਨ ਨੇ ਜਿਹੜੀ ਕਣਕ ਹੈ ਜਿਹੜੀ ਪਿਛਲੇ ਸੀਜ਼ਨ ਦੇ ਵਿੱਚ 2200 ਨੂੰ ਵੇਚੀ ਹੈ, ਐਤਕੀ ਜਿਹੜੀ ਕਣਕ ਦਾ ਰੇਟ ਹੈ ਹੁਣ ਇਸ ਟਾਈਮ, ਜੇ ਹੁਣ ਦੀ ਮੈਂ ਗੱਲ ਕਰਾਂ, 3500-3600 ਰੁਪਈਆ ਜਿਹੜਾ ਰੇਟ ਹੈ ਕੁਆਂਟਲ ਨਾਲ ਚੱਲ ਰਿਹਾ। ਤੇ ਇਹ ਤਾਂ ਭਰਾਵੋ ਇੱਕ ਟ੍ਰੇਲਰ ਹੈ, ਹਜੇ ਫਿਲਮ ਤਾਂ ਬਾਕੀ ਹੈ। ਜਦੋਂ ਤੁਸੀਂ ਹੁਣ 3500-3600 ਦਾ ਰੇਟ ਹੁਣ ਹੋ ਗਿਆ, ਖਰੀਦਣ ਦੀ ਕਿਸੇ ਗਰੀਬ ਜਨਤਾ ਦੇ ਵਿੱਚ ਪਹੁੰਚ ਨਹੀਂ, ਤੇ ਜਦੋਂ ਇਹ ਅਡਾਨੀਆਂ ਅੰਬਾਨੀਆਂ ਦੇ ਹੱਥਾਂ ਦੇ ਵਿੱਚ ਸਾਰਾ ਸਿਸਟਮ ਜਾ ਵੜਿਆ ਤਾਂ ਯਾਰ ਰੋਟੀ ਖਾਣੀ ਤੁਹਾਡੀ ਔਖੀ ਹੋ ਜੂਗੀ। ਤਾਂ ਕਰਕੇ ਭਰਾਵੋ ਕਿਸਾਨਾਂ ਦਾ ਸਾਥ ਜ਼ਰੂਰ।